ਅੱਜ ਅਸੀਂ ਲੈ ਕੇ ਆਏ ਹਾਂ ਜੀ ਰੱਖੜੀਆਂ। ਦੇਖੋ ਜੀ ਕਿੰਨੇ ਨੇ, ਲੈ ਦੇਖੋ, ਰੱਖੜੀਆਂ ਬਹੁਤ ਮਹਿੰਗੀਆਂ ਨੇ ਜੀ। ਲੈ ਕੇ ਪਰ ਸੁਨਾਮ ਚੋਂ ਆਏ ਆਂਗੇ, ਸੁਨਾਮ ਫੈਕਟਰੀ ਆ ਰੱਖੜੀਆਂ ਦੀ। ਹਾਂਜੀ, ਤੁਹਾਨੂੰ ਦਿਖਾਉਂਦੇ ਆ ਜੀ। ਮੈਂ ਚਾਹ ਪੀ ਲਾਂ, ਫਿਰ ਚਾਹ ਪੀ ਕੇ ਦਿਖਾਉਂਦੇ ਆ ਜੀ ਤੁਹਾਨੂੰ ਰੱਖੜੀਆਂ ਕਿੰਨੀ ਕਿੰਨੀਆਂ ਸੋਹਣੀਆਂ ਨੇ, ਤੁਹਾਨੂੰ ਦੱਸਦੇ ਆ। ਆ ਜਾਓ ਜੀ, ਪਹਿਲਾਂ ਜੁੜ ਜਾਓ ਜੀ। ਹਾਂਜੀ, ਜੁੜ ਜਾਓ ਜੀ, ਜੁੜ ਜਾਓ। ਪਹਿਲਾਂ ਜੁੜੋਗੇ ਫਿਰ ਆਪਾਂ ਰੱਖੜੀਆਂ ਤੁਹਾਨੂੰ ਦਿਖਾਵਾਂਗੇ ਕਿਵੇਂ ਕਿਵੇਂ ਦੀਆਂ ਨੇ। ਦੇਖੋ ਜੀ, ਜੁੜ ਜਾਓ ਜੀ ਪਹਿਲਾਂ। ਹਾਂਜੀ।
ਸਿੱਪਾ ਇਹ ਬੰਦ ਨਹੀਂ ਸਕਦਾ।
ਅੱਛਾ,
ਬ-
ਇਹ ਮੇਰਾ ਡੈਡੀ ਆ ਜੀ, ਦੇਖੋ ਜੀ।
ਚੱਕਰ ਚੜਾ ਗਏ ਆ ਜੰਮਿਓ।
ਇਹ ਮੇਰਾ ਡੈਡੀ ਹੈ ਜੀ, ਮੇਰਾ ਪਿਆਰਾ ਪਿਆਰਾ ਜਿਹਾ ਡੈਡੀ। ਤੁਸੀਂ ਵੀ ਆਪਣੇ ਡੈਡੀਆਂ ਦੀ, ਆਪਦੇ ਮਾਤਾ ਪਿਤਾ ਦੀ ਸੇਵਾ ਕਰਿਆ ਕਰੋ।
ਯਾਰ ਬਸ ਨੀਂਦ ਨਹੀਂ ਆਉਂਦੀ।
ਫਿਰ ਇਹਨੂੰ ਠੰਡਾ ਕਰ ਲਿਆ ਕਰ, ਪਾਣੀ 'ਚ ਭੇ ਲਿਆ ਕਰ,
ਹੈ ਕਿ
ਪਾਣੀ 'ਚ
ਪਾਣੀ ਦਾ ਦੁੱਗਣਾ ਚੜਿਆ ਗਰਮੈਸ਼ ਹੈ।
ਦੁੱਗਣਾ ਹੁੰਦਾ। ਫਿਰ ਉੱਥੇ ਪਿੰਡ ਲਾਈਟ ਨਹੀਂ ਰਹਿਣੀ।
ਹੂੰ। ਬਸ ਦਵਾਈਆਂ ਬਹੁਤ
ਦਵਾਈ ਤਾਂ ਹੀ ਤਾਂ ਤੈਨੂੰ ਕਹਿ ਰਹੀ ਆ ਛੱਡ ਦੇ, ਦਵਾਈ ਛੱਡ ਦੇ।
ਹੈ। ਦਵਾਈ ਫਿਰ ਸ਼ੁਕਰਾ ਮੈਨੂੰ ਦੋ
ਪਾਪਾ ਇੰਨਾ ਸ਼ੂਗਰ ਨਹੀਂ ਹੈਗਾ, ਸ਼ੂਗਰ ਨਾਰਮਲ ਆ, ਆ ਜਾਂਦਾ।
ਪ- ਪੈਰ ਮੱਚ ਜਾ।
ਜਿਆਦੇ ਸ਼ੂਗਰ ਦੀਆਂ ਨਾ ਲਿਆ ਕਰ ਗੋਲੀਆਂ।
ਕੋਈ ਹੈ ਦਵਾਈ
ਹੂੰ
ਸ਼ੁਕਰੇ ਕੀ ਆ
ਫਿਰ ਸ਼ੂਗਰ ਦੀ ਨਾ ਖਾਇਆ ਕਰ ਇੰਨੀ, ਸ਼ੂਗਰ ਦੀ ਨਾ ਖਾਇਆ ਕਰ ਇੰਨੀ, ਉਹਦੇ ਕਰਕੇ ਹੁੰਦੀ ਆ।
ਹੈ। ਖਾਂਗੇ ਫਿਰ ਗਰਮ ਅਹ, ਪੈਰ ਮੱਚ ਜਾ, ਸਰ ਮੱਚ ਜਾ।
ਆ ਤੈਨੂੰ ਮੈਂ ਕਿਹਾ ਸੀਗਾ ਸਦਾ ਬਹਾਰ ਦਾ ਪੱਤਾ ਖਾਇਆ ਕਰ, ਉਹ ਫੁੱਲਾਂ ਦੇ ਪੇਡੇ ਦਾ ਪੱਤਾ ਖਾਇਆ ਕਰ।
ਹੈ ਖਾ ਲਈਏ ਇੱਕ ਹੈ ਨਹੀਂ।
ਕੀ ਨਹੀਂ ਹੈਗੇ
ਨਾ ਫੈਕਟਰੀ ਬਾ ਕਿੱਥੋਂ ਲੈਣੇ?
ਫੈਕਟਰੀ ਚੋਂ?
ਉੱਥੇ ਵੀ ਇੰਨੇ ਮਹਿੰਗੇ ਮਿਲੀਆਂ ਨੇ।
ਹੋਰ ਬੜੀ ਮਹਿੰਗੀਆਂ ਮਿਲੀਆਂ ਨੇ, ਬਹੁਤ ਮਹਿੰਗੇ ਦਿੰਦੇ ਨੇ, ਉਵੇਂ ਬੁਲਾਈ ਜਾਂਦੇ ਨੇ ਕਿ ਆ ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
ਫਿਰ ਡਰੈਸ ਹੈਗਾ ਤੁਹਾਡੇ ਕੋਲ?
ਆ ਪਿਆ ਬਿੱਲ।
ਡਰੈਸ ਹੈਗਾ ਤੁਹਾਡੇ ਕੋਲ?
ਹਾਂ
ਟੈਲੀਵਿਜ਼ਨ ਮੈਂ ਛੋਟੀ ਦਿਖਾਉਂਦੇ ਨੇ।
ਹੂੰ ਆ ਲੈ ਬਿੱਲ, ਥੋੜਾ ਜਿਹਾ ਸਮਾਨ।
ਬਹੁਤ ਮਹਿੰਗੀਆਂ ਰੱਖੜੀਆਂ ਲਾਉਂਦੇ ਨੇ ਜੀ, ਉਵੇਂ ਬੁਲਾਈ ਜਾਂਦੇ ਨੇ। ਸੁਨਾਮ ਦੀ ਗੱਲ ਹੈ ਜੀ ਇਹ।
ਹੂੰ।
ਹਾਂ, ਆ ਲੈ ਹੁਣ ਤੁਹਾਨੂੰ ਰੱਖੜੀਆਂ ਦਿਖਾਉਂਦੇ ਆ ਜੀ ਅਸੀਂ ਕਿੱਦਾਂ ਕਿੱਦਾਂ ਦੀਆਂ ਨੇ।
ਮਤਲਬ
ਕੀ ਕੀ ਲੈ ਆਓ ਜੀ, ਦੇਖੋ ਜੀ।
ਕਿੰਨੇ ਕੁ ਦੂਰ ਬਾਹਰ ਆ ਸੰਗਰੂਰ ਤੋਂ ਕਿ ਵਿੱਚ ਹੀ ਸੰਗਰੂਰ ਚ?
ਆ ਦੇਖੋ ਜੀ।
ਹੈਂ?
ਹੈਂ?
ਸੰਗਰੂਰ ਦੇ ਵਿੱਚ ਕਿਹੜਾ ਬਾਹਰ ਆ?
ਬ
ਕਿੰਨੇ ਦੇ ਨੇ? ਹਜ਼ਾਰ ਕਿਆ ਹਜ਼ਾਰ ਦੇ ਨੇ?
ਹੂੰ।
ਕਿੰਨੇ ਦੇ ਨੇ ਆਹ?
ਦੋ ਦੀਆਂ। ਹੁਣ ਦੇਖੋ ਜੀ। ਕੀ ਨਹੀਂ। ਲਓ ਜੀ, ਰੱਖੜੀਆਂ ਲੈਣ ਬਹਿ ਜਾਓ। anmol, anmol, ਸੁਣ ਮੋਨੂ। ਆ ਦੇਖੋ ਜੀ।
ਹਰਪ੍ਰੀਤ ਨੂੰ ਪੁੱਛਣੀ ਹੋ ਚਾਹੇ ਉਹ ਗਿਆ ਬਾਂਸਾਂ ਵਿਚਾਰਾ ਮਹਾ ਦਵਾਈ ਦੇ ਦੇ ਕਰੀ ਜੇ ਕੋਈ ਲਿਆਗਾ
ਹਾਂ।
ਭੇਜ ਭੇਜ ਦੇ ਕਰੀ। ਸਭਾ ਹੱਥ ਬੰਧਨ ਲੱਗਿਆ ਤਾਂ ਤਾਂ ਪੈਸਾ ਰੱਖਦਾ ਨਹੀਂ। ਕਿਉਂ ਉਠ ਅੱਡਾ ਕਰਨੀ ਖੜੀ ਤੀ ਯਾਰ। ਹਰਪ੍ਰੀਤ ਅੱਡਾ ਕਰਨੀ ਖੜੀ ਤੀ।
ਲਓ ਜੀ, ਦੇਖੋ ਜੀ ਰੱਖੜੀਆਂ।
ਕਮੀ ਖਮੀ ਕਹੇ ਤੇ ਚੜਾ ਉਰਾ।
ਆਹ ਕੁਝ ਹੈ ਜੀ, ਦੇਖੋ, ਇਹ ਆਪਣੀ ਆ ਗਈ ਸ਼ਾਪ ਜੀ। ਇਹ ਆ ਗਈ ਕੱਪੜੇ ਦੀ ਸ਼ਾਪ ਆ ਜੀ। ਜਿਹਨੇ ਵੀ ਕੋਈ ਵੀ ਚੀਜ਼ ਲਿਜਾਣੀ ਹੋ ਤਾਂ ਪਾਤੜਾਂ ਪਿੰਡ ਦੇ ਵਿੱਚ ਆ ਕੇ ਭਗਵਾਨ ਹਸਪੀਟਲ ਦੀ ਬੈਕ ਸਾਈਡ ਆ ਕੇ ਲਿਜਾ ਸਕਦਾ ਜੀ, ਜਿਹਨੇ ਵੀ ਜੋ ਚੀਜ਼ ਲਿਜਾਣੀ ਹੋਵੇ। ਹਾਂਜੀ, ਪਾਤੜਾਂ ਭਗਵਾਨ ਹਸਪੀਟਲ ਦੀ ਬੈਕ ਸਾਈਡ, ਬਾਜ਼ਾਰ ਨਾਲੋਂ ਸਸਤਾ ਤੇ ਫੈਂਸੀ ਕੱਪੜਾ, ਵਧੀਆ ਬ੍ਰਾਂਡ ਕੱਪੜਾ ਤੇ ਤੁਸੀਂ ਲਿਜਾ ਸਕਦੇ ਹੋ ਜੀ। ਪਾਰਟੀ ਵੀਅਰ ਕੱਪੜਾ ਲਿਜਾ ਸਕਦੇ ਹੋ ਜੀ ਤੁਸੀਂ ਪਾਤੜਾਂ ਲੱਖ ਦਾਤਾ ਪੀਰ ਕੋਲੇ, ਗੁੱਜਰਾਂ ਵਾਲੀ ਥਿਆਈ ਕੋਲੇ। ਹਾਂਜੀ, ਆ ਕੇ ਤੁਸੀਂ ਬ੍ਰਾਂਡ ਕੱਪੜਾ ਖਰੀਦ ਸਕਦੇ ਹੋ, ਲੈ ਸਕਦੇ ਹੋ। ਆਪਣੇ ਕੋਲ ਸਾਰੀ ਵੈਰਾਈਟੀ ਰੱਖੀ ਹੈ ਜੀ, ਥੋੜ੍ਹੀ ਥੋੜ੍ਹੀ, ਲੇਕਿਨ ਹੌਲੀ ਹੌਲੀ ਆਪਾਂ ਤੁਹਾਡੀ ਸਪੋਰਟ ਦੇ ਨਾਲ ਹੌਲੀ ਹੌਲੀ ਆਪਾਂ ਕੰਮ ਵਧਾਉਂਦੇ ਰਹਾਂਗੇ ਜੀ। ਆਹ ਦੇਖੋ ਜੀ, ਗੁੱਜਰਾਂ ਵਾਲੀ ਥਿਆਈ, ਭਗਵਾਨ ਹਸਪੀਟਲ ਦੀ ਬੈਕ ਸਾਈਡ, ਲੱਖ ਦਾਤਾ ਪੀਰ ਕੋਲ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਆਪਣਾ ਕੱਪੜੇ ਦਾ। ਐਂਡ ਰੱਖੜੀਆਂ ਬਹੁਤ ਹੀ ਸੋਹਣੀ ਫੈਂਸੀ ਫੈਂਸੀਆਂ ਰੱਖੜੀਆਂ ਨੇ, ਨਿਊ ਲੁੱਕ ਦੇ ਵਿੱਚ ਰੱਖੜੀਆਂ ਨੇ।